ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਜਦੋਂ ਜੰਗ ਜਿੱਤਣ ਤੋਂ ਬਾਅਦ ਕਾਂਗੜ ਭਾਈ ਜੋਧ ਰਾਏ ਕੋਲ ਰੁਕੇ, ਤਾਂ ਇੱਕ ਦਿਨ ਸ਼ਿਕਾਰ ਕਰਨ ਲਈ ਜੰਗਲ ਵੱਲ ਤੁਰ ਪਏ। ਕਈ ਕੋਹਾਂ ਦਾ ਸਫ਼ਰ ਕਰਨ ਤੋਂ ਬਾਅਦ ਗੁਰੂ ਜੀ ਇੱਕ ਸੰਘਣੀ ਝਾੜੀ ਦੇ ਕੋਲ ਰੁਕ ਗਏ। ਕੁਝ ਸਮਾਂ ਉੱਥੇ ਹੀ ਰੁਕੇ ਰਹੇ। ਕੁਝ ਸਮੇਂ ਬਾਅਦ ਇੱਕ ਬਹੁਤ ਵੱਡਾ ਅਜਗਰ ਸੱਪ ਉਹਨਾਂ ਝਾੜੀਆਂ ਵਿੱਚੋਂ ਨਿਕਲ ਕੇ ਬਾਹਰ ਆਇਆ ਤੇ ਜਦੋਂ ਸਿੱਖਾਂ ਦੀ ਨਜ਼ਰ ਉਸ ਸੱਪ ਤੇ ਪਈ, ਉਹਨਾਂ ਸਿੱਖਾਂ ਨੇ ਸੱਪ ਨੂੰ ਪਰੇ ਹਟਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਦੁਆਰਾ ਸਿੱਖਾਂ ਨੂੰ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਕਿਹਾ, ਇਸ ਨੂੰ ਰੋਕੋ ਨਹੀਂ, ਇਹ ਦੁਖੀ ਹੈ, ਇਹ ਤਾਂ ਸ਼ਰਨ ਵਿੱਚ ਆਇਆ ਹੈ। ਸੱਪ ਗੁਰੂ ਜੀ ਕੋਲ ਆ ਕੇ ਖਲੋ ਗਿਆ। ਗੁਰੂ ਜੀ ਮਹਾਰਾਜ ਨੇ ਆਪਣੇ ਸੱਜੇ ਪੈਰ ਨੂੰ ਜੁੱਤੀ ਵਿੱਚੋਂ ਬਾਹਰ ਕੱਢਿਆ ਤੇ ਸੱਪ ਦੇ ਸਿਰ ਨੂੰ ਛੁਹਾਇਆ। ਗੁਰੂ ਜੀ ਦੇ ਚਰਨ ਜਿਸ ਤਰ੍ਹਾਂ ਹੀ ਸੱਪ ਦੇ ਸਿਰ ਨੂੰ ਲੱਗੇ, ਤਾਂ ਉਹ ਸੱਪ ਸਿਰ ਤੋਂ ਲੈ ਕੇ ਲੱਕ ਤੱਕ ਪਾੜ ਗਿਆ ਤੇ ਸਰੀਰ ਵਿੱਚੋਂ ਖੂਨ ਦੇ ਨਾਲ ਕੀੜੇ ਬਹੁਤ ਬਾਹਰ ਨਿਕਲ ਆਏ। ਇਹ ਵੇਖ ਕੇ ਸਾਰੇ ਬਹੁਤ ਹੈਰਾਨ ਹੋ ਗਏ ਤੇ ਗੁਰੂ ਜੀ ਨੂੰ ਪੁੱਛਣ ਲੱਗੇ, ਮਰੇ ਸੱਪ ਵਿੱਚ ਤਾਂ ਕੀੜੇ ਪੈ ਸਕਦੇ ਹਨ, ਪਰ ਇਹ ਜਿੰਦੇ ਸੱਪ ਵਿੱਚ ਕੀੜੇ ਕਿਸ ਤਰ੍ਹਾਂ ਹਨ? ਕਿਰਪਾ ਕਰਕੇ ਇਸ ਕੌਤਕ ਬਾਰੇ ਸਾਨੂੰ ਦੱਸੋ। ਗੁਰੂ ਜੀ ਨੇ ਕਿਹਾ, ਪਿਛਲੇ ਜਨਮ ਵਿੱਚ ਇਹ ਪਖੰਡੀ ਸਾਧੂ ਸੀ, ਜੋ ਕਿ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਆਪਣੀ ਸੇਵਾ ਕਰਵਾਉਂਦਾ ਸੀ ਤੇ ਲੋਕ ਬਹੁਤ ਸਾਰੇ ਪੈਸੇ ਚੜਾਉਂਦੇ ਸੀ, ਜਿਨ੍ਹਾਂ ਪੈਸਿਆਂ ਦੇ ਨਾਲ ਇਹ ਪੂਰੀ ਐਸ਼ ਕਰਦਾ ਸੀ ਤੇ ਮਨ ਭਾਉਂਦਾ ਖਾਂਦਾ ਸੀ। ਇੱਕ ਦਿਨ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਹੋਏ ਉਸ ਪਿੰਡ ਵਿੱਚੋਂ ਲੰਘ ਰਹੇ ਸੀ, ਜਿੱਥੇ ਉਹ ਸਾਧੂ ਰਹਿੰਦਾ ਸੀ। ਭਾਈ ਮਰਦਾਨਾ ਜੀ ਨੂੰ ਬਹੁਤ ਪਿਆਸ ਲੱਗੀ ਤੇ ਗੁਰੂ ਜੀ ਨੂੰ ਕਹਿਣ ਲੱਗਾ, ਗੁਰੂ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ ਤੇ ਮੈਨੂੰ ਕਿਤੇ ਆਸ-ਪਾਸ ਪਾਣੀ ਨਹੀਂ ਨਜ਼ਰ ਆਉਂਦਾ। ਤਾਂ ਗੁਰੂ ਜੀ ਨੇ ਕਿਹਾ, ਇੱਥੋਂ ਕੁਝ ਹੀ ਦੂਰ ਇੱਕ ਰੇਤ ਦਾ ਟਿੱਬਾ ਆਵੇਗਾ, ਉੱਥੇ ਇੱਕ ਸਾਧੂ ਰਹਿੰਦਾ ਹੈ, ਉਸ ਕੋਲੋਂ ਪਾਣੀ ਪੀ ਆ। ਭਾਈ ਮਰਦਾਨਾ ਜੀ ਤੁਰ ਪਏ ਅਤੇ ਸਾਧੂ ਕੋਲ ਪਹੁੰਚ ਗਏ ਤੇ ਸਾਧੂ ਕੋਲੋਂ ਪਾਣੀ ਮੰਗਣ ਲੱਗੇ। ਸਾਧੂ ਉਸ ਵੇਲੇ ਲੰਮੇ ਪਿਆ ਹੋਇਆ ਸੀ।
ਜੋ ਕਿ ਪਾਣੀ ਨਹੀਂ ਦੇ ਰਿਹਾ ਸੀ ਅਤੇ ਕਹਿਣ ਲੱਗਾ ਕਿ ਜਦੋਂ ਮੇਰੇ ਚੇਲੇ ਆਉਣਗੇ ਤਾਂ ਉਹ ਪਾਣੀ ਪਿਲਾ ਦੇਣਗੇ। ਸਾਧੂ ਬਹੁਤ ਆਲਸੀ ਸੀ। ਭਾਈ ਮਰਦਾਨਾ ਜੀ ਕਾਫੀ ਦੇਰ ਇੰਤਜ਼ਾਰ ਕਰਦੇ ਰਹੇ, ਪਰ ਕੋਈ ਨਾ ਆਇਆ। ਭਾਈ ਮਰਦਾਨਾ ਜੀ ਤੇ ਗੁਰੂ ਜੀ ਨੂੰ ਸਾਰੀ ਵਾਰਤਾਲਾਪ ਦੱਸਣ ਲੱਗੇ। ਗੁਰੂ ਜੀ ਆਪ ਹੀ ਚੱਲ ਪਏ। ਜਦੋਂ ਸਾਧੂ ਕੋਲ ਪਹੁੰਚੇ ਤਾਂ ਦੇਖਦੇ ਹਨ ਕਿ ਸਾਧੂ ਚੌੜਾ ਹੋ ਕੇ ਲੰਮੇ ਪਿਆ ਹੈ। ਉਸ ਨੂੰ ਇਸ ਤਰ੍ਹਾਂ ਸੁੱਤਿਆਂ ਵੇਖ ਕੇ ਗੁਰੂ ਜੀ ਦੇ ਮੂੰਹੋਂ ਬਚਨ ਨਿਕਲੇ, ਕਿਵੇਂ ਸਰਾਲ ਵਾਂਗ ਲੰਮੇ ਪਿਆ ਹੈ, ਜੇ ਪਾਣੀ ਪਿਲਾ ਦਿੰਦਾ ਤਾਂ ਇਸ ਦਾ ਕੀ ਜਾਣਾ ਸੀ। ਗੁਰੂ ਜੀ ਦੀ ਆਵਾਜ਼ ਉਸ ਸਾਧੂ ਦੇ ਕੰਨਾਂ ਵਿੱਚ ਪਈ। ਉਸਨੇ ਇੱਕਦਮ ਉੱਠ ਕੇ ਗੁਰੂ ਜੀ ਵੱਲ ਦੇਖਿਆ। ਗੁਰੂ ਜੀ ਦੇ ਚਰਨੀਂ ਪੈ ਗਿਆ ਅਤੇ ਸੋਚਣ ਲੱਗਾ ਕਿ ਇਹ ਕੋਈ ਆਮ ਸਾਧੂ ਨਹੀਂ, ਇਹਨਾਂ ਦੇ ਮੂੰਹੋਂ ਨਿਕਲੇ ਹੋਏ ਬਚਨ ਖਾਲੀ ਨਹੀਂ ਜਾਣਗੇ। ਸਾਧੂ ਨੇ ਗੁਰੂ ਜੀ ਤੋਂ ਪੁੱਛਿਆ, ਆਪ ਜੀ ਦੇ ਮੂੰਹੋਂ ਨਿਕਲੇ ਇਹ ਬਚਨ ਪੂਰੇ ਹੋ ਜਾਣਗੇ ਤੇ ਗੁਰੂ ਜੀ, ਮੇਰਾ ਉਧਾਰ ਕਿਸ ਤਰ੍ਹਾਂ ਹੋਏਗਾ? ਗੁਰੂ ਜੀ ਨੇ ਕਿਹਾ, ਹੁਣ ਤੈਨੂੰ ਅਸੀਂ ਛੇਵੇਂ ਜਾਮੇ ਵਿੱਚ ਮਿਲਾਂਗੇ। ਇਹ ਕਹਿ ਕੇ ਗੁਰੂ ਜੀ ਅੱਗੇ ਵਧ ਗਏ ਅਤੇ ਕੁਝ ਸਾਲਾਂ ਬਾਅਦ ਜਦੋਂ ਸਾਧੂ ਦੀ ਮੌਤ ਹੋਣ ਲੱਗੀ ਤਾਂ ਵੀ ਉਸ ਦਾ ਧਿਆਨ ਪੈਸਿਆਂ ਵੱਲ ਹੀ ਸੀ, ਜਿਸ ਕਰਕੇ ਉਸ ਨੂੰ ਸੱਪ ਦੀ ਜੂਨ ਮਿਲੀ। ਜਿਹੜੇ ਇਸ ਦੇ ਅੰਦਰ ਕੀੜੇ ਸੀ, ਉਹ ਉਸ ਦੇ ਭਗਤ ਸੀ। ਉਸ ਵੇਲੇ ਸਾਧੂ ਨੇ ਇਹਨਾਂ ਦੇ ਪੈਸਿਆਂ ਨੂੰ ਖਾਧਾ ਸੀ ਤੇ ਹੁਣ ਇਹ ਢਿੱਡ ਵਿੱਚ ਰਹਿ ਕੇ ਉਸ ਨੂੰ ਖਾ ਰਹੇ ਹਨ। ਅੱਜ ਸਾਧੂ ਤੇ ਸਾਧੂ ਦੇ ਭਗਤਾਂ ਦਾ ਉਧਾਰ ਹੋ ਚੁੱਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।